ਮੈਨੂੰ ਬਹੁਤ ਪ੍ਰਾਊਡ ਹੈ, ਈਵਨ ਪ੍ਰਾਊਡ ਹਰ ਪੇਰੈਂਟਸ ਹੋਏ ਹੋਣਗੇ ਜਿਨ੍ਹਾਂ ਦੇ ਬੱਚਿਆਂ ਨੇ ਇੰਨੀ ਛੋਟੀ ਉਮਰ 'ਚ ਇੰਨੀ ਵੱਡੀ ਅਚੀਵਮੈਂਟਸ ਕੀਤੀਆਂ ਨੇ। ਔਰ ਮੇਰੇ ਲਈ ਸਭ ਤੋਂ ਵੱਡੀ ਪ੍ਰਾਊਡ ਵਾਲੀ ਗੱਲ ਇਹ ਹੈ ਕਿ ਇਹ ਬਾਕੀ ਬੱਚਿਆਂ ਲਈ ਇੱਕ ਇੰਸਪੀਰੇਸ਼ਨ ਹੈ, ਬਹੁਤ ਵੱਡੀ, ਮਤਲਬ ਬੱਚੇ ਇੰਸਪਾਇਰ ਹੋਏ ਇਸ ਗੱਲ ਤੋਂ। ਔਰ ਪੇਰੈਂਟਸ ਨੇ ਵੀ ਆਪਣੇ ਬੱਚਿਆਂ ਨੂੰ ਈਵਨ ਜਿਸ ਤਰ੍ਹਾਂ ਇੱਕ ਭੇਡ ਚਾਲ ਹੁੰਦੀ ਹੈ ਕਿ ਜਿਹੜੇ ਡਾਕਟਰਸ ਨੇ ਉਹ ਆਪਣੇ ਬੱਚਿਆਂ ਨੂੰ ਡਾਕਟਰਸ ਬਣਾਉਂਦੇ ਨੇ ਔਰ ਜੋ ਇੰਜੀਨੀਅਰ ਹੈ ਉਹ ਚਾਹੁੰਦੇ ਆ ਕਿ ਸਾਡੇ ਬੱਚੇ ਇੰਜੀਨੀਅਰਿੰਗ ਲਾਈਨ 'ਚ ਜਾਣ। ਇਹ ਇੱਕ ਇੱਕ ਡਿਫਰੈਂਟ ਮਤਲਬ ਇੱਕ ਬੱਚਿਆਂ ਵਾਸਤੇ ਵੇ ਹੈ ਆਪਣਾ ਕਰੀਅਰ ਬਣਾਉਣ ਵਾਸਤੇ। ਤਾਂ ਬਹੁਤ ਸਾਰੇ ਪੇਰੈਂਟਸ ਜਦੋਂ ਆਉਂਦੇ ਆ, ਜਿਨ੍ਹਾਂ ਨੇ ਇਹਦੀ ਵੀਡੀਓਜ਼ ਦੇਖੀਆਂ ਹੈ, ਉਹਨਾਂ ਨੇ ਮੈਨੂੰ ਕਿਹਾ ਹੈ ਕਿ ਸਾਡੇ ਬੱਚੇ ਹੁਣ ਘਰ ਦੇ ਵਿੱਚ ਔਨਲਾਈਨ ਲੈਂਗੁਏਜ ਸਿੱਖਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਵੀ। ਅਤੇ ਖੁਸ਼ੀ ਹੁੰਦੀ ਹੈ ਕਿ ਇਹ ਸਾਰਿਆਂ ਵਾਸਤੇ ਇੱਕ ਇੰਸਪੀਰੇਸ਼ਨ ਬਣੀ ਹੈ ਔਰ ਸਾਰੇ ਬੱਚੇ ਇਹਨੂੰ ਜਾਣਦੇ ਨੇ ਕਿ ਅਸੀਂ ਵੀ ਅਜਨੀਤ ਵਰਗੇ ਬਣਨਾ ਹੈ। ਪ੍ਰਾਊਡ ਫੀਲ ਹੁੰਦਾ ਹੈ।
ਵੱਖਰੀ ਜਿਹੀ ਇਹਨੇ ਲਾਈਨ ਚੁਣੀ ਹੈ, ਵੱਖਰਾ ਜਿਹਾ ਸ਼ੌਂਕ ਪਾਲਿਆ ਕੁਛ, ਮਤਲਬ ਇਹਦੇ 'ਚ ਅਚੀਵਮੈਂਟ ਦੀ ਵੀ ਕੋਈ ਸ਼ੋਰ ਨਹੀਂ ਹੈਗਾ ਕਿ ਹੋ ਸਕਦੀ ਹੈ, ਫਿਰ ਵੀ ਇਹਨੂੰ ਪੂਰੀ ਸਪੋਰਟ ਕਰੋਗੇ?
ਹਾਂਜੀ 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 ਬਿਲਕੁਲ, ਸਪੋਰਟ ਪੂਰੀ ਹੈ, ਹਰ ਚੀਜ਼ 'ਚ ਪੂਰੀ ਇਹਦੇ ਨਾਲ ਹੈ। ਈਵਨ ਕਿ ਇਹਦੇ ਜਿਸ ਤਰ੍ਹਾਂ ਇਹ ਬੀ ਟੀ ਐਸ ਬੈਂਡ ਨੂੰ ਲਾਈਕ ਕਰਦੀ ਹੈ ਔਰ ਉਹ ਤੋਂ ਹੀ ਇੰਸਪਾਇਰ ਜ਼ਿਆਦਾ ਹੋ ਕੇ ਇਹਨੇ ਲੈਂਗੁਏਜ ਨੂੰ ਔਰ ਆਪਣੇ ਕੋਰੀਅਨ ਫਰੈਂਡਸ ਜੋ ਇਹਦੇ ਸੀਗੇ ਉਹਨਾਂ ਨਾਲ ਕਨਵਰਸੇਸ਼ਨ ਕਰਨ ਵਾਸਤੇ ਇਹਨੇ ਕੋਰੀਅਨ ਸਿੱਖੀ ਸੀਗੀ।
ਹੂੰ ਹੂੰ ਸਕੂਲ ਫਰੈਂਡ
ਅਤੇ ਅਸੀਂ ਇਹਨੂੰ ਪੂਰੀ ਸਪੋਰਟ ਕਰਦੇ ਹਾਂ। ਇਹ ਜੋ ਵੀ ਉਸ ਚੀਜ਼ ਨੂੰ ਅਚੀਵ ਕਰਨ ਲਈ ਇਹਨੂੰ ਜੋ ਵੀ ਚਾਹੀਦਾ ਹੈ, ਸਾਡੀ ਇਹਨੂੰ ਫੁੱਲ ਸਪੋਰਟ ਹੈ, ਹਮੇਸ਼ਾ ਇਹਦੇ ਨਾਲ ਹੀ ਇਸ ਚੀਜ਼ ਨੂੰ ਲੈ ਕੇ।
ਕੀ ਮੈਸੇਜ ਦੇਣਾ ਚਾਹੋਗੇ ਪੇਰੈਂਟਸ ਨੂੰ ਖਾਸ ਕਰ?
ਪੇਰੈਂਟਸ ਨੂੰ ਇਹ ਕਹਾਂਗੀ ਕਿ ਸਾਡੇ ਟਾਈਮ ਅਲੱਗ ਸੀਗੇ, ਜਦ ਅਸੀਂ ਵੀ ਯੂਥ ਸੀਗੇ, ਯੰਗ ਸੀਗੇ, ਸਾਡੇ ਪੇਰੈਂਟਸ ਨੇ ਸਾਨੂੰ ਪੁੱਛਿਆ ਨਹੀਂ ਸੀਗਾ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ।
ਹੂੰ ਹੂੰ
ਸਾਡੇ ਲਈ ਉਹ ਡਿਸਾਈਡ ਕਰਦੇ ਸੀਗੇ ਕਿ ਤੁਸੀਂ ਇਹ ਲਾਈਨ ਚੂਜ਼ ਕਰੋ, ਤੁਸੀਂ ਇਸ ਚੀਜ਼ 'ਚ ਅੱਗੇ ਜਾਓ, ਇਹ ਤੁਹਾਡਾ ਏਮ ਹੋਣਾ ਚਾਹੀਦਾ ਹੈ। ਅਤੇ ਅਸੀਂ ਵੀ ਉੱਦਾਂ ਹੀ ਉਸ ਚੀਜ਼ ਨੂੰ ਫੋਲੋ ਕਰਦੇ ਸੀਗੇ। ਅਤੇ ਹੁਣ ਵਾਲੀ ਜਨਰੇਸ਼ਨ ਇਸ ਤਰ੍ਹਾਂ ਦੀ ਨਹੀਂ ਹੈ। ਹੁਣ ਪੇਰੈਂਟਸ ਨੂੰ ਚਾਹੀਦਾ ਕਿ ਪਹਿਲਾਂ ਇੰਟਰਸਟ ਦੇਖਣ ਬੱਚੇ ਦਾ ਕਿ ਉਹ ਕਿ ਕਿਸ ਚੀਜ਼ 'ਚ ਇੰਟਰਸਟ ਲੈ ਰਿਹਾ ਆ, ਉਸ ਚੀਜ਼ 'ਤੇ ਹੀ ਉਹਨੂੰ ਅੱਗੋਂ ਓਪਰਚੁਨਿਟੀਜ਼ ਪ੍ਰੋਵਾਈਡ ਕਰਵਾਉਣ ਅਤੇ ਉਸਨੂੰ ਉਹਦੇ 'ਚ ਹੀ ਅੱਗੇ ਜਾਣ ਦਿੱਤਾ ਜਾਵੇ, ਕਿਉਂਕਿ ਅਸੀਂ ਬੱਚਿਆਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ ਹੁਣ।
ਗੁੜੀਆ ਨੇ ਸੱਤ ਲੈਂਗੁਏਜ ਇੰਟਰਨੈਸ਼ਨਲ ਕਰਦੀ ਹੈ, ਬਹੁਤ ਵਧੀਆ ਲੱਗਦਾ ਇਹਦੇ ਵਿੱਚ।
ਕਦੀ ਇਹਨੂੰ ਰੋਕਿਆ ਨਹੀਂ? ਮਤਲਬ ਜਿਸ ਵੇਲੇ ਗੱਲਬਾਤ ਕਰਦੇ ਸਿੱਖਦੀ ਪਈ ਸੀ ਅਤੇ ਤੁਹਾਨੂੰ ਔਡ ਜਿਹਾ ਲੱਗਦਾ ਹੋਣਾ ਵੀ ਇਹ ਕੀ ਕੀੜੇ ਮਕੌੜੇ, ਮਤਲਬ ਕਿਸ ਤਰ੍ਹਾਂ ਦੀ ਲੈਂਗੁਏਜ ਸਿੱਖ ਰਹੀ?
ਜਦੋਂ ਲੋਕਡਾਊਨ ਸੀਗਾ ਉਦੋਂ ਇਹਨੇ ਸਿੱਖਣੀਆਂ ਸ਼ੁਰੂ ਕੀਤੀਆਂ ਸੀਗੀਆਂ ਅਤੇ ਸਭ ਤੋਂ ਪਹਿਲੇ ਇਹਨੇ ਕੋਰੀਅਨ ਹੀ ਕੀ ਸਿੱਖੀ। ਉਹਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਪੂਰੇ ਦੁਨੀਆ 'ਚ ਕੋਰੀਅਨ ਬੈਂਡ ਫੇਮਸ ਹੈ, ਬੀ ਟੀ ਐਸ ਜਾਂ ਸਟ੍ਰੇ ਕਿਡਸ, ਉਹਨਾਂ ਦੇ ਗਾਣੇ ਸੁਣਦੇ ਹੁੰਦੇ ਸੀਗੀ। ਉਹ ਸਾਨੂੰ ਤਾਂ ਸਮਝ ਲੱਗਦੇ ਨਹੀਂ ਸੀ ਹੁੰਦੇ ਕੁਛ ਵੀ, ਉਹ ਪਤਾ ਨਹੀਂ ਕਿਹੜੀ ਲੈਂਗੁਏਜ ਦੇ, ਇਹਨੂੰ ਕਹੀਦਾ ਹੀ ਸੀਗਾ ਕਿ ਇਹ ਕੀ ਸੁਣਦੀ ਆ, ਮਗਰ ਚਲੋ ਬੇਟੀ ਨੇ ਵਧੀਆ ਉਹਦੇ ਤੋਂ ਆਪਣਾ ਇੰਟਰਸਟ ਕ੍ਰੀਏਟ ਕਰਕੇ ਲੈਂਗੁਏਜ ਹੋਰ ਵੀ ਸਿੱਖੀਆਂ।
ਕੀ ਅ, ਇਰਾਦਾ ਹੈ ਇਹਦਾ ਔਰ ਕਿੰਨੀ ਕੁ ਸਪੋਰਟ ਮਿਲੇਗੀ ਘਰੋਂ?
ਹਾਂ, ਨਹੀਂ, ਇਹਦਾ ਇਰਾਦਾ ਇਹੀ ਹੈ ਕਿ ਹੁਣ ਇਹ ਲੈਂਗੁਏਜਸ ਵਿੱਚ ਪਰਸੂ ਕਰੇਗੀ। ਪਲੱਸ ਟੂ ਟੈਂਨਥ 'ਚ ਇਹਨੇ ਫਰੈਂਚ ਦਾ ਪੇਪਰ ਰੱਖਿਆ ਸੀਗਾ ਐਕਸਟਰਾ ਜਿਹੜਾ ਆਪਣਾ ਪੇਪਰ, ਉਹ ਕਲੀਅਰ ਕੀਤਾ। ਹੁਣ ਪਲੱਸ ਟੂ 'ਚ ਕੋਰੀਅਨ ਰੱਖੇਗੀ ਐਕਸਟਰਾ ਪੇਪਰ। ਉਸ ਤੋਂ ਬਾਅਦ ਇਹ ਆਪਣੀ ਇੰਗਲਿਸ਼ ਓਨਰ ਅਤੇ ਫਰੈਂਚ ਅਤੇ ਕੋਰੀਅਨ ਵਿੱਚ ਡਿਗਰੀ ਕਰੇਗੀ ਤਿੰਨਾਂ ਵਿੱਚ।
ਹਜੇ ਤੱਕ ਦੀ ਅਚੀਵਮੈਂਟ 'ਚ ਸੈਟਿਸਫਾਈਡ ਹੋ?
ਹਾਂਜੀ, ਫਿਲਹਾਲ ਕਿ ਇੰਨਾ ਛੋਟਾ ਬੱਚਾ ਹੋਏ ਜਿਹੜਾ ਇਹਨੇ ਪੇਪਰ ਕਲੀਅਰ ਕਰਦੇ ਹੋਏ ਅਤੇ ਮਤਲਬ ਕਿ ਸੈਟਿਸਫਾਈਡ ਆ ਫੁੱਲੀ ਆਪਾਂ ਇਹਦੇ ਤੋਂ।
ਮੈਂ Korean, French, German, Japanese, Spanish, Chinese ਅਤੇ ਥੋੜ੍ਹੀ ਬਹੁਤ ਥਾਈ ਜਾਣਦੀ ਹਾਂ ਅਤੇ ਸਾਰੀ ਲੈਂਗੁਏਜਿਸ ਮੈਂ ਔਨਲਾਈਨ ਕੋਰਸਿਸ ਤੋਂ ਸਿੱਖੀਆਂ ਸੀ।
ਕਦੋਂ ਸਿੱਖੀਆਂ?
ਇਹ ਸਾਰੀ ਮੈਂ ਲੋਕਡਾਊਨ ਤੋਂ ਸਿੱਖਣਾ ਸਟਾਰਟ ਕੀਤੀ ਸੀ। ਜਿੱਦਾਂ ਪਹਿਲੇ ਲੋਕਡਾਊਨ ਤੋਂ ਪਹਿਲੇ ਮੇਰੇ ਸਕੂਲ ਕੁਛ ਕੋਰੀਅਨ ਬੱਚੇ ਆਏ ਸੀ ਅਤੇ ਉਹਨਾਂ ਨਾਲ ਗੱਲਬਾਤ ਕਰਨ 'ਚ ਮੈਨੂੰ ਇੰਟਰਸਟ ਹੋਇਆ ਅਤੇ ਫਿਰ ਮੈਂ ਸਾਰੀ ਲੈਂਗੁਏਜਿਸ ਸਿੱਖਣਾ ਸਟਾਰਟ ਕੀਤੀਆਂ ਸੀ।
ਕਿੰਨੀ ਦੇਰ 'ਚ ਸਾਰੀਆਂ ਦੀਆਂ ਸਾਰੀਆਂ ਸਿੱਖ ਲਈਆਂ ਸੀ?
ਹਰ ਇੱਕ ਲੈਂਗੁਏਜ ਨੂੰ ਮੈਨੂੰ ਕੁਛ ਪੰਜ ਛੇ ਮਹੀਨੇ ਲੱਗੇ ਸੀ ਅਤੇ ਅਜੇ ਤੱਕ ਮੈਂ ਉਹੀ ਲੈਂਗੁਏਜਿਸ ਅਜੇ ਤੱਕ ਕੰਟੀਨਿਊ ਰੱਖੀਆਂ। ਜਿੱਦਾਂ ਹਰ ਇੱਕ ਲੈਂਗੁਏਜਿਸ ਤੋਂ ਵੱਖਰੇ ਵੱਖਰੇ ਲੈਵਲ ਹੁੰਦੇ ਅਤੇ ਹਰ ਇੱਕ ਲੈਵਲ ਨੂੰ ਪੰਜ ਛੇ ਮਹੀਨੇ ਦਾ ਟਾਈਮ ਲੱਗ ਹੀ ਜਾਂਦਾ।
ਕੀ ਲੱਗਦਾ ਕਿ ਸਾਰੀਆਂ ਲੈਂਗੁਏਜ ਚੰਗੀ ਤਰ੍ਹਾਂ ਬੋਲ ਵੀ ਲੈਂਦੇ ਹੋ, ਲਿਖ ਵੀ ਲੈਂਦੇ ਹੋ?
ਹਾਂਜੀ, ਮੈਂ ਲੈਂਗੁਏਜਿਸ ਚੰਗੀ ਤਰ੍ਹਾਂ ਬੋਲ ਵੀ ਲੈਂਦੀ ਹਾਂ ਅਤੇ ਲਿਖ ਵੀ ਲੈਂਦੀ ਹਾਂ।
ਇੱਕ ਛੋਟੀ ਜਿਹੀ ਇੰਟਰੋ ਆਪਣੀ ਹਰ ਲੈਂਗੁਏਜ 'ਚ ਕਰਕੇ ਦੇ ਕੇ ਦਿਖਾਓ।
ਹਾਂਜੀ, ਸਭ ਤੋਂ ਪਹਿਲੇ ਮੈਂ ਕੋਰੀਅਨ ਤੋਂ ਸਟਾਰਟ ਕਰਾਂਗੀ।
ਹੂੰ।
안녕하세요. 저는 아즈니트요. 저는 학생이에요. 저는 열일곱 살이에요. 감사합니다. Next French. Salut, je m'appelle Ashni, j'ai dix-sept ans. Je suis étudiante. Merci. Next Japanese. Konnichiwa, Ashni desu. Watashi wa gakusei desu. Watashi wa jūnana sai desu. Arigatou gozaimasu. German. Hallo, ich heiße Ajnit, ich bin siebzehn Jahre alt, ich bin Student, danke. Next Chinese. 你好，我是 Ajnit，我今年十七岁，我是一名学生，谢谢。Next Spanish. Hola, soy Ajnit, tengo diecisiete años, soy una estudiante, gracias. ਤੇ ਹੁਣ ਥਾਈ ਮੈਨੂੰ ਥੋੜ੍ਹੀ ਜਿਹੀ ਮਤਲਬ ਬੇਸਿਕ ਹੀ ਆਉਂਦੀ ਹੈ, ਜਿੱਦਾਂ ਸਵਾਦੀ ਖਾ, ਅਸ਼ਨੀਤ ਖਾ, ਖਪੁਨ ਖਾ।
ਬੋਲਣਾ ਤਾਂ ਠੀਕ ਹੈ, ਲੇਕਿਨ ਹਰ ਲੈਂਗੁਏਜ ਦਾ ਆਪਣੀ ਆਪਣੀ ਟੋਨ ਹੁੰਦੀ ਹੈ, ਆਪਣਾ ਆਪਣਾ ਸਟਾਈਲ ਹੁੰਦਾ ਹੈ, ਉਹ ਕਿੱਦਾਂ ਫਿਰ ਮੈਨੇਜ ਕੀਤਾ?
ਜਿੱਦਾਂ ਹਰ ਇੱਕ ਲੈਂਗੁਏਜ ਨੂੰ ਲਿਖਦੇ ਵੀ ਅਲੱਗ ਤਰੀਕੇ ਨਾਲ ਹੈ ਅਤੇ ਬੋਲਦੇ ਵੀ ਅਲੱਗ ਤਰੀਕੇ ਨਾਲ ਹੈ ਅਤੇ ਹਰ ਇੱਕ ਲੈਂਗੁਏਜ 'ਚ ਡਿਫੀਕਲਟੀ ਜ਼ਿਆਦਾ ਲਿਖਣ 'ਚ ਹੀ ਆਉਂਦੀ ਹੈ।
ਬੋਲਦੇ ਵੀ ਅਲੱਗ
ਪ੍ਰਨਾਊਂਸੀਏਸ਼ਨ 'ਚ ਇਹ ਹੈ ਕਿ ਬਸ ਤੁਹਾਡਾ ਐਕਸੈਂਟ ਚੇਂਜ ਹੁੰਦਾ ਬੋਲਣ ਵਕਤ, ਬਟ ਲਿਖਣ 'ਚ ਥੋੜ੍ਹੀ ਡਿਫੀਕਲਟੀ ਆਉਂਦੀ ਹੈ। ਮੈਂ ਫਿਰ ਔਨਲਾਈਨ ਕੋਰਸਿਸ ਤੋਂ ਸਿੱਖਿਆ, ਜਿੱਦਾਂ ਉਹ ਪ੍ਰਨਾਊਂਸੀਏਸ਼ਨ ਵਗੈਰਾ ਵੀ ਸਿਖਾਉਂਦੇ ਹੈ, ਹਰ ਇੱਕ ਡਾਇਲੈਕਟ ਵੀ ਸਿਖਾਉਂਦੇ ਕਿ ਤੁਸੀਂ ਕਿੱਦਾਂ ਪ੍ਰਨਾਊਂਸ ਕਰ ਸਕਦੇ ਹੋ, ਅਤੇ ਉਹ 'ਚ ਥੋੜ੍ਹਾ ਟਾਈਮ ਲੱਗਿਆ ਸੀ, ਬਟ ਮੈਂ ਸਿੱਖ ਲਿਆ ਸੀ।
ਹਾਂ। ਹਰ ਲੈਂਗੁਏਜ ਦੇ ਨੈਸ਼ਨਲ ਲੈਵਲ 'ਤੇ ਕੰਪੀਟੀਸ਼ਨ ਵੀ ਹੁੰਦੇ ਆ, ਅੰਬੈਸੀਜ਼ ਆਰਗੇਨਾਈਜ਼ ਕਰਦੀਆਂ, ਉਹਦੇ 'ਚ ਕਿਸੇ 'ਚ ਪਾਰਟੀਸਪੇਟ ਕੀਤਾ ਕਦੀ?
ਹਾਂਜੀ, ਮੈਂ ਕੋਰੀਅਨ ਦੇ ਐਗਜ਼ਾਮੀਨੇਸ਼ਨ 'ਚ ਪਾਰਟੀਸਪੇਟ ਕੀਤਾ ਸੀ। ਉਹ ਲਾਸਟ ਈਅਰ ਦਿੱਲੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਹੋਈ ਸੀ ਅਤੇ ਉਹ exam all over India conduct ਹੁੰਦਾ ਅਤੇ ਉਹ ਐਗਜ਼ਾਮ ਮੈਂ ਕਲੀਅਰ ਕੀਤਾ ਸੀ ਵਿਦ ਏਟੀ ਟੂ ਪਰਸੈਂਟ।
ਅੱਗੋਂ ਕੀ ਇਰਾਦਾ, ਕੀ ਏਮ ਰੱਖਦੇ ਹੋ?
ਮੈਂ ਇਹ ਏਮ ਰੱਖਿਆ ਕਿ ਅੱਗੇ ਜਾ ਕੇ ਮੈਂ ਟਰਾਂਸਲੇਟਰ ਬਣਨਾ ਅਤੇ ਮੈਂ ਆਪਣਾ ਇਹ passion as a translator pursue ਕਰਨਾ।
ਕਿਹੜੀ ਕਿਹੜੀ ਲੈਂਗੁਏਜ 'ਚ ਜ਼ਿਆਦਾ ਇੰਟਰਸਟ ਹੈ ਔਰ ਕਿਹੜੀ ਸਭ ਤੋਂ ਈਜ਼ੀ ਲੱਗਦੀ ਹੈ?
ਸਭ ਤੋਂ ਜ਼ਿਆਦਾ ਇੰਟਰਸਟ ਮੈਨੂੰ ਕੋਰੀਅਨ, ਫਰੈਂਚ ਅਤੇ ਸਪੈਨਿਸ਼ 'ਚ ਹੈ ਅਤੇ ਸਭ ਤੋਂ ਜ਼ਿਆਦਾ ਈਜ਼ੀ ਮੈਨੂੰ ਕੋਰੀਅਨ ਲੱਗਦੀ ਹੈ।
ਟਫ ਕਿਹੜੀ ਲੈਂਗੁਏਜ ਲੱਗਦੀ ਹੈ?
ਸਭ ਤੋਂ ਜ਼ਿਆਦਾ ਟਫ ਮੈਨੂੰ ਚਾਈਨੀਜ਼ ਲੱਗਦੀ ਹੈ, ਕਿਉਂਕਿ ਉਹ ਸਟ੍ਰੋਕਸ ਉਹ 'ਚ ਆ ਜਾਂਦੇ ਆ ਅਤੇ ਉਹ ਲਿਖਣ 'ਚ ਬਹੁਤ ਡਿਫੀਕਲਟ ਹੁੰਦੀ ਹੈ।
ਜੇ ਗੱਲ ਪੰਜਾਬੀ ਦੀ ਕਰੀਏ, ਇੰਡੀਅਨ ਲੈਂਗੁਏਜ ਦੀ ਕਰੀਏ, ਤਾਂ ਕੀ ਲੱਗਦਾ ਕਿ ਕਿਹੜੀ ਲੈਂਗੁਏਜ ਵਧੀਆ ਹੈ?
ਪੰਜਾਬੀ ਮੇਰੀ ਮਾਂ ਬੋਲੀ ਹੈ ਅਤੇ ਮੈਨੂੰ ਪੰਜਾਬੀ ਵਧੀਆ ਲੱਗਦੀ ਹੈ।
ਵੈਰੀ।